ਵੱਲੋਂ ਪ੍ਰਵਾਸੀ ਭਾਰਤੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਇੱਕ ਮੁੱਦਾ ਜਿਹੜਾ ਇਹ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਦੀਆਂ ਦਸਤਾਰਾਂ ਦੀ ਬੇਅਦਬੀ ਕੀਤੀ ਆ, ਦਸਤਾਰਾਂ ਨੂੰ ਉਤਾਰ ਕੇ ਕੂੜੇਦਾਨ ਦੇ ਵਿੱਚ ਸੁੱਟਿਆ ਗਿਆ, ਨੌਜਵਾਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ। ਤਾਂ ਇਸ ਮਾਮਲੇ ਨੂੰ ਲੈ ਕੇ ਹੁਣ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਬੀਜੇਪੀ ਨੂੰ ਅਪੀਲ ਕੀਤੀ ਆ, ਬੀਜੇਪੀ ਦੇ ਸਿੱਖ ਲੀਡਰਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਇਸ ਦੀ ਆਵਾਜ਼ ਚੁੱਕੋ, ਇਹ ਮੁੱਦਾ ਚੁੱਕੋ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਪੱਗਾਂ ਨਹੀਂ ਸੀ, ਦਸਤਾਰਾਂ ਨਹੀਂ ਸੀ, ਉਹ ਸਭ ਨੇ ਦੇਖਿਆ। ਤੇ ਕਹਿੰਦੇ ਇਹ ਜਿਹੜਾ ਮੁੱਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੋਲ ਚੱਕੋ ਤੇ ਨਰਿੰਦਰ ਮੋਦੀ ਆਪਣੇ ਯਾਰ ਜੋ ਡੋਨਾਲਡ ਟਰੰਪ ਨੇ, ਕਹਿੰਦੇ ਉਹਨਾਂ ਕੋਲ ਇਹ ਮੁੱਦਾ ਜ਼ਰੂਰ ਚੱਕਣ। ਤੇ ਕਿਹਾ ਕਿ ਜੇਕਰ ਇਹ ਮੁੱਦਾ ਨਾ ਚੱਕਿਆ ਗਿਆ ਫਿਰ ਅਸੀਂ ਜ਼ਿਆਦਾ ਦੇਰ ਚੁੱਪ ਰਹਿਣ ਵਾਲੇ ਨਹੀਂ ਆ, ਅਸੀਂ ਅਜਿਹੀਆਂ ਬੇਅਦਬੀਆਂ ਬਰਦਾਸ਼ਤ ਨਹੀਂ ਕਰਾਂਗੇ, ਅਜਿਹਾ ਤਸ਼ੱਦਦ ਬਰਦਾਸ਼ਤ ਨਹੀਂ ਕਰਾਂਗੇ ਜੋ ਸਾਡੇ ਨੌਜਵਾਨਾਂ ਦੇ ਨਾਲ ਹੋ ਰਿਹਾ, ਸਿੱਖ ਨੌਜਵਾਨਾਂ ਦੇ ਨਾਲ ਹੋ ਰਿਹਾ। ਇੱਕ ਤਾਂ ਅਮਰੀਕਾ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਗਿਆ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚੋਂ ਕੱਢ ਦਿੱਤਾ ਗਿਆ ਜਿਵੇਂ ਦੁੱਧ ਦੇ ਵਿੱਚੋਂ ਮੱਖੀ ਨੂੰ ਕੱਢ ਦਿੱਤਾ ਜਾਂਦਾ। ਇੱਕ ਵਾਰ ਵੀ ਨਹੀਂ ਸੋਚਿਆ ਕਿ ਆਖਰ ਉਹਨਾਂ ਦੇ ਪਰਿਵਾਰਾਂ ਦਾ ਕੀ ਹੋਵੇਗਾ, ਆਖਰ ਉਹਨਾਂ ਦਾ ਫਿਊਚਰ ਕੀ ਹੋਵੇਗਾ, ਆਖਰ ਉਹ ਆਪਣੀ ਜ਼ਿੰਦਗੀ ਕਿਵੇਂ ਬਸਰ ਕਰਨਗੇ। ਤਾਂ ਚਾਲੀ ਚਾਲੀ ਲੱਖ, ਪੰਜਾਹ ਪੰਜਾਹ, ਸੱਠ ਸੱਠ ਲੱਖ ਰੁਪਏ ਲਾ ਕੇ ਜਿਹੜੇ ਅਮਰੀਕਾ ਵਿੱਚ ਪਹੁੰਚੇ ਸਨ, ਭਾਵੇਂ ਕਿ ਏਜੰਟਾਂ ਦੀ ਧੋਖਾਧੜੀ ਦੇ ਨਾਲ ਸ਼ਿਕਾਰ ਹੋਏ, ਤਾਂ ਪਰ ਸਰਕਾਰ ਨੇ ਇੱਕ ਵਾਰ ਨਹੀਂ ਸੋਚਿਆ। ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਵਾਪਸ ਭੇਜਿਆ, ਵਾਪਸ ਭੇਜਦੇ ਹੋਏ ਉਹਨਾਂ ਦੀਆਂ ਦਸਤਾਰਾਂ ਉਹਨਾਂ ਦੇ ਸਿਰਾਂ ਦੇ ਉੱਤੇ ਨਹੀਂ ਸੀ। ਤਾਂ ਨੌਜਵਾਨ ਦੇ ਵੱਲੋਂ ਵੀ ਦੱਸਿਆ ਗਿਆ ਸੀ ਕਿ ਮੇਰੀ ਅੱਖਾਂ ਦੇ ਸਾਹਮਣੇ ਦਸਤਾਰ ਕੂੜੇਦਾਨ ਦੇ ਵਿੱਚ ਸੁੱਟ ਦਿੱਤੀ ਆ। ਤਾਂ ਇਹ ਜਿਹੜਾ ਬੇਅਦਬੀ ਦਾ ਸਿਲਸਿਲਾ, ਬੇਅਦਬੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਦੇ ਵੱਲੋਂ ਇਹ ਗੱਲ ਆਖੀ ਗਈ ਆ। ਤਾਂ ਕਦੋਂ ਤੱਕ ਅਜਿਹੀਆਂ ਤਸਵੀਰਾਂ ਇਸ ਤਰੀਕੇ ਦੇ ਨਾਲ ਨੌਜਵਾਨ ਜਿਹੜੇ ਨੇ ਭਾਰਤ ਪਹੁੰਚਦੇ ਰਹਿਣਗੇ ਅਮਰੀਕਾ ਤੋਂ ਡਿਪੋਰਟ ਹੋ ਕੇ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਮੁੱਦਾ ਜਿਹੜਾ ਹਰ ਪਾਸੇ ਚਰਚਾ ਦਾ ਵਿਸ਼ਾ ਜ਼ਰੂਰ ਬਣਿਆ। ਵਾਕਈ ਹੀ ਅਜਿਹਾ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਨੌਜਵਾਨਾਂ ਦੇ, ਉਹ ਪਰਿਵਾਰ ਜਿਹੜੇ ਨੇ ਹੁਣ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਤਾਂ ਸਾਰਾ ਕੁਝ ਵੇਚ ਵੱਟ ਕੇ ਅਸੀਂ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਜ਼ਮੀਨਾਂ ਵੀ ਵੇਚਤੀਆਂ ਕਈਆਂ ਨੇ, ਗਹਿਣੇ ਵੀ ਵੇਚਤੇ, ਕਈ ਪਰਿਵਾਰ ਤਾਂ ਅਜਿਹੇ ਨੇ ਜਿਨ੍ਹਾਂ ਨੇ ਤਾਂ ਆਪਣੇ ਘਰ ਵੀ ਵੇਚਤੇ। ਕਹਿੰਦੇ ਹੁਣ ਘਰ ਵੀ ਚਲੇ ਗਿਆ, ਜ਼ਮੀਨਾਂ ਵੀ ਚਲੇ ਗਈਆਂ, ਰਹਿਣ ਨੂੰ ਕੁਝ ਨਹੀਂ ਆ, ਖਾਣ ਨੂੰ ਕੁਝ ਨਹੀਂ ਆ, ਪੁੱਤ ਵੀ ਘਰੇ ਵਾਪਸ ਆ ਗਿਆ। ਤਾਂ ਅਜਿਹੇ ਦੇ ਵਿੱਚ ਜਿਹੜੇ ਹੋਰ ਨੌਜਵਾਨ ਨੇ ਅਮਰੀਕਾ ਜਾਣ ਦੀ ਸੋਚਦੇ ਨੇ, ਅਜਿਹੇ ਨੌਜਵਾਨਾਂ ਨੂੰ ਵੀ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ ਕਿ ਅਜਿਹਾ ਰਸਤਾ ਨਾ ਇਖਤਿਆਰ ਕਰੋ, ਕਿਉਂਕਿ ਗੈਰ ਕਾਨੂੰਨੀ ਤਾਂ ਗੈਰ ਕਾਨੂੰਨੀ ਆ। ਕਾਨੂੰਨ ਦੇ ਮੁਤਾਬਿਕ ਤੁਸੀਂ ਜਾਓ, ਇੱਕ ਨੰਬਰ ਦੇ ਵਿੱਚ ਜਾਓ, ਨਹੀਂ ਜਾ ਸਕਦੇ ਤੁਸੀਂ, ਨਹੀਂ ਆਈਲੈਟਸ ਕਲੀਅਰ ਕਰ ਸਕਦੇ, ਨਹੀਂ ਤੁਹਾਡੇ ਕੋਲ ਇਹ ਸ਼ਮਤਾ ਹੈ, ਪਰ ਫਿਰ ਤੁਸੀਂ ਆਪਣਾ ਦੇਸ਼ ਦੇ ਵਿੱਚ ਰਹਿ ਕੇ ਭਾਵੇਂ ਪੰਜਾਬ ਆ, ਭਾਵੇਂ ਹਰਿਆਣਾ, ਭਾਵੇਂ ਹਿਮਾਚਲ, ਗੁਜਰਾਤ, ਕਿਸੇ ਵੀ ਤੁਸੀਂ ਸੂਬੇ ਦੇ ਨਾਲ ਸੰਬੰਧ ਰੱਖਦੇ ਹੋ, ਉੱਥੇ ਤੁਸੀਂ ਰਹਿ ਕੇ ਤੁਸੀਂ ਆਪਣਾ ਕੰਮਕਾਰ ਕਰ ਲਓ, ਕੋਈ ਛੋਟਾ ਮੋਟਾ ਕਾਰੋਬਾਰ ਕਰ ਲਓ, ਕੋਈ ਨੌਕਰੀ ਪੇਸ਼ਾ ਕਰ ਲਓ। ਤੁਸੀਂ ਜੇ ਸਰਕਾਰੀ ਨੌਕਰੀ ਨਹੀਂ ਮਿਲਦੀ ਤੁਹਾਨੂੰ, ਤੁਸੀਂ ਨਹੀਂ ਐਲੀਜੀਬਲ ਸਰਕਾਰੀ ਨੌਕਰੀ ਦੇ, ਫਿਰ ਆਪਣਾ ਕੋਈ ਹੱਥ ਦਾ ਕੰਮ ਕਰ ਲਓ, ਕੋਈ ਦੁਕਾਨ ਖੋਲ੍ਹ ਲਓ, ਘੱਟ ਖਾ ਲਓ, ਪਰ ਇੱਜ਼ਤ ਦੀ ਖਾ ਲਓ, ਘੱਟ ਖਾ ਲਓ, ਪਰ ਅਜਿਹਾ ਨਾ ਹੋਵੇ ਕਿਤੇ ਤੁਹਾਡੇ ਜਿਹੜੇ ਦਿਮਾਗਾਂ ਦੇ ਵਿੱਚ ਇੱਕ ਗੱਲ ਬੈਠ ਜਾਵੇ ਕਿ ਅਸੀਂ ਤਾਂ ਡਿਪੋਰਟ ਹੋ ਕੇ ਆਏ ਆ, ਅਸੀਂ ਤਾਂ ਇਸ ਤਰੀਕੇ ਨਾਲ। ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਡਿਪੋਰਟ ਹੋ ਕੇ ਆਏ ਨੇ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਨੌਜਵਾਨਾਂ ਨੂੰ ਡਿਪਰੈਸ਼ਨ ਦੇ ਵਿੱਚ ਨਹੀਂ ਜਾਣ ਦੇਵਾਂਗੇ, ਪਰ ਆਖਰ ਨੌਜਵਾਨ ਨੇ, ਨੌਜਵਾਨਾਂ ਦੇ ਸੁਪਨੇ ਬਹੁਤ ਨੇ, ਸੁਪਨੇ ਵੱਡੇ ਲੈ ਕੇ ਹੀ ਗਏ ਸੀ ਵਿਦੇਸ਼ਾਂ ਦੇ ਵਿੱਚ, ਪਰ ਸੁਪਨੇ ਚਕਨਾ ਚੂਰ ਕਰ ਦਿੱਤੇ ਅਮਰੀਕਾ ਸਰਕਾਰ ਦੇ ਵੱਲੋਂ। ਹੁਣ ਆਖਰ ਇਹਨਾਂ ਦੀ ਜ਼ਿੰਦਗੀ।